ਜਿਨ੍ਹਾਂ ਥਾਵਾਂ ਦਾ ਹੁੰਦਾ ਹੈ ਇਤਿਹਾਸ, ਉਹ ਬਣ ਜਾਂਦੀਆਂ ਨੇ ਬੜੀਆਂ ਹੀ ਖਾਸ। ਆਓ ਤੁਹਾਨੂੰ ਸ਼੍ਰੀ Adisar ਸਾਹਿਬ ਦੇ ਕਰਵਾ ਦਈਏ ਦੀਦ। ਆਓ ਤੁਹਾਨੂੰ ਸ਼੍ਰੀ Adisar ਸਾਹਿਬ ਦੇ ਕਰਵਾ ਦਈਏ ਦੀਦ। ਲੋਕਾਂ ਦੀ ਇਸ ਜਗ੍ਹਾ ਤੇ ਬੜੀ ਬੱਝੀ ਹੈ ਉਮੀਦ। ਲੋਕਾਂ ਦੀ ਇਸ ਜਗ੍ਹਾ ਤੇ ਬੜੀ ਬੱਝੀ ਹੈ ਉਮੀਦ। ਸ਼੍ਰੀ Adisar ਸਾਹਿਬ ਦਾ ਕਿਵੇਂ ਪਿਆ ਨਾਮ? ਸ਼੍ਰੀ Adisar ਸਾਹਿਬ ਦਾ ਕਿਵੇਂ ਪਿਆ ਨਾਮ? ਇਸ ਜਗ੍ਹਾ ਨੂੰ ਲੋਕ ਜਾਣਦੇ ਤਮਾਮ। ਇਸ ਜਗ੍ਹਾ ਨੂੰ ਲੋਕ ਜਾਣਦੇ ਤਮਾਮ। ਇੱਥੇ ਗੁਰੂ ਦਾ ਘੋੜਾ ਪੈ ਗਿਆ ਸੀ ਅੜੀ। ਇੱਥੇ ਗੁਰੂ ਦਾ ਘੋੜਾ ਪੈ ਗਿਆ ਸੀ ਅੜੀ। ਅੱਜ ਇਸ ਜਗ੍ਹਾ ਤੇ ਲੋਕਾਂ ਨੂੰ ਸ਼ਰਧਾ ਹੈ ਬੜੀ। ਅੱਜ ਇਸ ਜਗ੍ਹਾ ਤੇ ਲੋਕਾਂ ਨੂੰ ਸ਼ਰਧਾ ਹੈ ਬੜੀ। ਕੋਠੇ ਚੂੰਗ ਹੰਡਿਆਇਆ ਤੇ ਧੌਲੇ ਦੀ ਜੂਹ ਤੇ ਹੈ ਇਹ ਥਾਂ। ਕੋਠੇ ਚੂੰਗ ਹੰਡਿਆਇਆ ਤੇ ਧੌਲੇ ਦੀ ਜੂਹ ਤੇ ਹੈ ਇਹ ਥਾਂ। ਮਨ ਚਾਹੀ ਖੁਸ਼ੀ ਪਾ ਕੇ ਲੋਕੀ ਮਾਣਦੇ ਨੇ ਇਹਦੀ ਠੰਡੀ ਛਾਂ। ਮਨ ਚਾਹੀ ਖੁਸ਼ੀ ਪਾ ਕੇ ਲੋਕੀ ਮਾਣਦੇ ਨੇ ਇਹਦੀ ਠੰਡੀ ਛਾਂ। ਗੁਰੂ ਜੀ ਪੱਕਾ ਗੁਰੂਸਰ ਤੋਂ ਚੱਲ ਕੇ ਕੱਚਾ ਗੁਰੂਸਰ ਸੀ ਆਏ। ਗੁਰੂ ਜੀ ਪੱਕਾ ਗੁਰੂਸਰ ਤੋਂ ਚੱਲ ਕੇ ਕੱਚਾ ਗੁਰੂਸਰ ਸੀ ਆਏ। ਫਿਰ ਇਸ ਤੋਂ ਬਾਅਦ ਇਸ ਪਵਿੱਤਰ ਜਗ੍ਹਾ ਤੇ ਚਰਨ ਸੀ ਪਾਏ। ਫਿਰ ਇਸ ਤੋਂ ਬਾਅਦ ਇਸ ਜਗ੍ਹਾ ਤੇ ਚਰਨ ਸੀ ਪਾਏ। ਆਏ ਸੀ ਕਦੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ। ਆਏ ਸੀ ਕਦੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ। ਕੌਮ ਸਾਰੀ ਜਾਣਦੀ ਹੈ ਉਹਨਾਂ ਨੂੰ ਨਾਂ ਹਿੰਦ ਦੀ ਚਾਦਰ। ਕੌਮ ਸਾਰੀ ਜਾਣਦੀ ਹੈ ਉਹਨਾਂ ਨੂੰ ਨਾਂ ਹਿੰਦ ਦੀ ਚਾਦਰ। ਉੱਨੀ ਸੌ ਵੀਹ ਤੋਂ ਪਹਿਲਾਂ ਇਹ ਥਾਂ ਪਈ ਸੀ ਰੋਹੀ ਬੀਆਬਾਨ। ਉੱਨੀ ਸੌ ਵੀਹ ਤੋਂ ਪਹਿਲਾਂ ਇਹ ਥਾਂ ਪਈ ਸੀ ਰੋਹੀ ਬੀਆਬਾਨ। ਹੁਣ ਐਨੀ ਰੌਣਕ ਹੈ ਇੱਥੇ, ਵੱਧ ਗਈ ਸਾਡੀ ਸ਼ਾਨ। ਹੁਣ ਐਨੀ ਰੌਣਕ ਹੈ ਇੱਥੇ, ਵੱਧ ਗਈ ਸਾਡੀ ਸ਼ਾਨ। ਸੁਣਦੇ ਹਾਂ ਇੱਥੇ ਕਦੇ ਹੁੰਦਾ ਸੀ ਗਿੱਦੜੀ ਵਾਲਾ ਬੰਨਾ। ਸੁਣਦੇ ਹਾਂ ਇੱਥੇ ਕਦੇ ਹੁੰਦਾ ਸੀ ਗਿੱਦੜੀ ਵਾਲਾ ਬੰਨਾ। ਹੁਣ ਇਹ ਅਮੀਰ ਇਤਿਹਾਸ ਬਣ ਗਿਆ ਏ Adisar ਦਾ ਪੰਨਾ। ਹੁਣ ਇਹ ਅਮੀਰ ਇਤਿਹਾਸ ਬਣ ਗਿਆ ਏ Adisar ਦਾ ਪੰਨਾ। ਹੁੰਦਾ ਸੀ ਇੱਥੇ ਕਦੇ ਗਿੱਦੜੀ ਵਾਲਾ ਟੋਭਾ। ਹੁੰਦਾ ਸੀ ਇੱਥੇ ਕਦੇ ਗਿੱਦੜੀ ਵਾਲਾ ਟੋਭਾ। ਹੁਣ ਇਸ ਥਾਂ ਦੀ ਹੈ ਜੱਗ ਤੇ ਬੜੀ ਹੀ।